ਲਓ ਜੀ, ਮੀਂਹ ਆ ਗਿਆ ਲਹਿਰੀ ਪਿੰਡ। ਲਾਈਵ ਤੇ ਦਿਖਾਉਂਦੇ ਦੋਸਤਾਂ ਨੂੰ। ਕਬੂਤਰਾਂ ਵਾਲੇ ਖੁੱਡੇ ਦਾ ਵੀ ਪੰਤਾਲਾ ਚੱਲੀ ਜਾਂਦਾ। ਉਹ ਬੈਠੇ ਆ। ਗਰਮੀ ਤੋਂ ਇਹਨਾਂ ਨੂੰ ਵਿਚਾਰਿਆਂ ਨੂੰ ਰਾਹਤ ਮਿਲੂਗੀ ਨਾ। ਮੀਂਹ ਜ਼ਬਰਦਸਤ ਹੈ। ਕਿੱਥੇ ਕਿੱਥੇ ਪੈਂਦਾ ਮੀਂਹ, ਜ਼ਰੂਰ ਦੱਸੋ। ਇਹ ਮੇਨ ਗਲੀ ਹੈ। ਕਾਫੀ ਬੱਦਲ ਵੀ ਵੱਜਦਾ। ਅੱਜ ਸਵੇਰ ਦਾ ਹੀ ਮੌਸਮ ਬਣਿਆ ਪਿਆ ਸੀ ਮੀਂਹ ਵਾਲਾ। ਤੇ ਦੋਸਤੋ, ਕਮੈਂਟ ਜ਼ਰੂਰ ਕਰਿਓ ਵੀ ਕਿੱਥੇ ਕਿੱਥੇ ਮੀਂਹ ਪੈ ਰਿਹਾ। ਇਹ ਲਹਿਰੀ ਪਿੰਡ ਦੀ ਵੀਡੀਓ ਆ, ਲਾਈਵ ਵੀਡੀਓ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਫੇਸਬੁੱਕ ਤੇ। ਤੇ ਮੀਂਹ ਜ਼ਬਰਦਸਤ ਹੁਣੇ ਆਇਆ, ਜ਼ਬਰਦਸਤ ਬੱਦਲ ਬਣਿਆ ਸੀ, ਉਸ ਤੋਂ ਬਾਅਦ ਮੀਂਹ ਚੱਲ ਪਿਆ। ਕਾਫੀ ਦੋਸਤ ਜੁੜੇ ਆ। ਤਾਂ ਦੋਸਤੋ, ਕਮੈਂਟ ਜ਼ਰੂਰ ਕਰੋ ਕਿੱਥੇ ਕਿੱਥੇ ਪੈ ਰਿਹਾ ਮੀਂਹ। ਇਹ ਲਹਿਰੀ ਪਿੰਡ ਹੈ, ਲਾਈਵ ਹੀ ਦਿਖਾ ਰਿਹਾ ਤੁਹਾਨੂੰ। ਕਾਫੀ ਦਿਨਾਂ ਬਾਅਦ ਹੁਣ ਦੁਬਾਰੇ ਤਕੜਾ ਬੱਦਲ ਲੱਗਦਾ ਹੀ ਪਊਗਾ ਨਾ। ਕਾਫੀ ਦਿਨ ਹੋ ਗਏ, ਪਹਿਲਾਂ ਪਿਆ ਸੀ ਤੇ ਹੁਣ ਲੱਗਦਾ ਵੀ ਦੁਬਾਰੇ ਵੀ ਤਕੜੀ ਬਰਸਾਤ ਹੋਣੀ ਹੈ। ਹੁੰਮਸ ਸੀਗੀ, ਹੁੰਮਸ ਤੋਂ ਰਾਹਤ ਮਿਲੂਗੀ।
ਦੂਸਰੀ ਛਤਰੀ 'ਚ ਵੀ ਬੈਠੇ ਆ ਕਬੂਤਰ, ਉੱਥੇ ਹੀ ਬੈਠੇ ਆ। ਥੋੜ੍ਹਾ ਜਿਹਾ ਘੱਟ ਦਿੰਦਾ ਬਾਰਿਸ਼ ਦਾ ਕਰਕੇ, ਬਾਰਿਸ਼ ਤੇਜ਼ ਆ ਨਾ। ਇਹ ਬਰਨਾਲੇ ਦੇ ਆ ਕਬੂਤਰ। ਤੇ ਇੱਕ ਬਾਈ ਜੁੜਿਆ, ਆਪਾਂ ਕਿ ਦੇਖੀਏ ਭਲਾ ਕੀ ਲਿਖਿਆ ਇਹਨਾਂ ਨੇ, ਕਮੈਂਟ ਕੀਤਾ ਕਿ ਵੈਸੇ ਜੁੜਿਆ ਦੋਸਤ। ਅਵਤਾਰ ਸਰਾਂ, thank you ਜੀ, ਧੰਨਵਾਦ। ਕਮੈਂਟ ਵੀ ਕਰੋ ਜੀ, ਕਿੱਥੋਂ ਦੇਖ ਰਹੇ ਹੋ, ਕਿੱਥੇ ਮੀਂਹ ਪੈ ਰਿਹਾ, ਕਿੱਥੇ ਕਿੱਥੇ ਪੈ ਰਿਹਾ ਕਹਿੰਦੇ। ਇੱਕ ਬਾਈ ਜੀ ਗੁਰਮੇਲ ਸਿੰਘ ਜੀ ਜੁੜੇ ਨੇ, BSNL ਲਿਖਿਆ ਇਹਨਾਂ ਨੇ ਬਾਅਦ ਦੇ ਵਿੱਚ ਤੇ ਨਾਮ ਦੇ ਨਾਲ ਗੁਰਮੇਲ ਸਿੰਘ। ਸੋ ਦੋਸਤੋ, ਇਹ ਕਮੈਂਟ ਜ਼ਰੂਰ ਕਰੋ ਵੀ ਕਿੱਥੇ ਕਿੱਥੇ ਮੀਂਹ ਪੈ ਰਿਹਾ। ਹੁਣ ਮੀਂਹ ਤੁਹਾਨੂੰ ਲਾਈਵ ਵੀ ਦਿਖਾ ਰਿਹਾ ਸਾਰਾ। ਥੋੜ੍ਹਾ ਜਿਹਾ ਪਹਿਲਾਂ ਮੈਂ ਜ਼ੂਮ ਕਰਕੇ ਦਿਖਾ ਰਿਹਾ ਸੀ। ਜ਼ਬਰਦਸਤ ਮੀਂਹ ਹੈ। ਅੱਜ ਸਵੇਰ ਤੋਂ ਲੱਗ ਰਿਹਾ ਸੀ ਵੀ ਮੀਂਹ ਆਊਗਾ, ਬੱਦਲਵਾਈ ਕਾਫੀ ਸੀ। ਚਲੋ ਹੁਮਸ ਤੋਂ ਰਾਹਤ। ਗੁਰਦੀਪ ਸਿੰਘ ਜੀ ਜਿਉਂ ਸੇ ਵਾਲਾ, ਕੀ ਹਾਲ ਚਾਲ ਹੈ ਜੀ? ਮੀਂਹ ਤੁਹਾਡੇ ਹੈਗਾ? ਕਾਫੀ ਦੋਸਤ ਜੁੜ ਗਏ ਤੇ ਪਰ ਦੋਸਤਾਂ ਨੂੰ ਬੇਨਤੀ ਹੈ ਕਿ ਦੱਸੋ ਮੀਂਹ ਕਿੱਥੇ ਕਿੱਥੇ ਪੈ ਰਿਹਾ। ਲਹਿਰੀ, ਸਿੰਗੋ, ਬਹਿਮਣਾ, ਇੱਥੇ ਤਾਂ ਹੈਗਾ ਮੀਂਹ, ਪਰ ਹੋਰ ਦੋਸਤ ਜਿੱਥੋਂ ਦੇਖ ਰਹੇ ਆ ਬਾਹਰੋਂ ਨਾ ਦੂਰੋਂ, ਬੇਨਤੀ ਹੈ ਕਿ ਜ਼ਰੂਰ ਦੱਸੋ ਵੀ ਮੀਂਹ ਕਿੱਥੇ ਕਿੱਥੇ ਪੈ ਰਿਹਾ। ਕਾਫੀ ਜ਼ਬਰਦਸਤ ਮੀਂਹ ਆ, ਉਹ ਦੇਖੋ ਪਾਣੀ ਕਾਫੀ ਖੜ੍ਹ ਗਿਆ, ਬਾਰਿਸ਼ ਜ਼ਬਰਦਸਤ ਹੈ, ਬੱਦਲ ਗੱਜ ਵੀ ਰਿਹਾ। ਆਪਣੀ ਗੱਡੀ ਵੀ ਬਾਹਰ ਹੀ ਖੜ੍ਹੀ ਹੈ ਮੀਂਹ 'ਚ, ਐਕਟਿਵਾ।
ਬਹੁਤ ਸਾਰੇ ਦੋਸਤ ਜੁੜੇ ਆ ਤੇ ਜਿਹੜੇ ਦੋਸਤ ਜੁੜੇ, ਧੰਨਵਾਦ ਬਾਈ। ਕਮੈਂਟ ਕਰਕੇ ਜ਼ਰੂਰ ਦੱਸਿਓ ਯਾਰ, ਮੀਂਹ ਕਿੱਥੇ ਕਿੱਥੇ ਪੈ ਰਿਹਾ, ਸਾਰੇ ਹੈ ਜਾਂ ਇੱਥੇ ਹੀ ਹੈ ਮਤਲਬ, ਹੈ ਨਾ। ਚਲੋ। ਗੁਰਵਿੰਦਰ ਬਰਾੜ ਲਹਿਰੀ ਤੋਂ, ਬਿੰਦਰ ਸਿੰਘ ਸਿੱਧੂ ਸਾਡੇ ਛੋਟੇ ਭਰਾ ਲੰਮਣ ਤੋਂ, ਕੁਲਦੀਪ ਸਿੰਘ ਲਹਿਰੀ। ਹੋ ਸਕਦਾ ਖੇਤ ਹੋਵੇ ਨਾ। ਤੇ ਮੀਂਹ ਘਟ ਗਿਆ ਲੱਗਦਾ। ਕੁਲਦੀਪ ਸਿੰਘ ਵਿਰਕ। ਪਾਣੀ ਵਾਹਵਾ ਇਕੱਠਾ ਹੋ ਗਿਆ ਤੇ ਮੀਂਹ ਜ਼ਬਰਦਸਤ ਪਿਆ ਸੀਗਾ, ਹੁਣ ਘਟ ਗਿਆ ਇੱਕ ਵਾਰੀ। ਘਟ ਗਿਆ ਮੀਂਹ, ਇੱਕੇ ਲਖਤ ਜੀ ਘਟ ਗਿਆ। ਵੈਸੇ ਲੇਹਾ ਪੂਰਾ ਜ਼ਬਰਦਸਤ ਸੀਗਾ। ਉੱਪਰੋਂ ਵੀ ਰੋਸ਼ਨੀ ਜਿਹੀ ਹੋ ਗਈ, ਬੱਦਲਵਾਈ ਘਟ ਗਈ। ਦੁਬਾਰਾ ਫਿਰ ਚੱਲ ਪਿਆ। ਹੁਣ ਫਿਰ ਓਨੇ ਲੈ ਪਿਆ ਦੁਬਾਰੇ।
ਇੱਕ ਤਰ੍ਹਾਂ ਦੀ ਰੋਸ਼ਨੀ ਜਿਹੀ ਤਾਂ ਹੋ ਗਈ, ਪਹਿਲਾਂ ਤਾਂ ਜਮੀ ਘਟਾ ਇੱਕਦਮ ਛਾ ਗਈ ਸੀ ਕਾਲੀ, ਹੁਣ ਰੋਸ਼ਨੀ ਜਿਹੀ ਤਾਂ ਹੋ ਗਈ, ਪਰ ਹੁਣ ਮੀਂਹ ਉਨਾ ਹੀ ਲੈ ਪਿਆ ਦੁਬਾਰਾ। ਸਾਡੇ ਵੱਡੇ ਭਰਾ ਡਾਕਟਰ ਰਾਜਵੀਰ ਸਿੰਘ ਨੱਤ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ। ਤੇ ਤਲਵੰਡੀ ਸਾਬੋ ਹੈਗਾ ਮੀਂਹ? ਉੱਪਰੋਂ ਲੱਗਦਾ ਸਾਫ਼ ਹੋ ਗਿਆ ਮੌਸਮ ਤੇ ਮੀਂਹ ਜ਼ਬਰਦਸਤ ਪਈ ਜਾਂਦਾ। ਸੋ ਦੋਸਤੋ, ਜਰੂਰ ਦੱਸਿਓ ਵੀ ਕਿੱਥੇ ਕਿੱਥੇ ਹੋਰ ਪੈ ਰਿਹਾ ਕਮੈਂਟ ਕਰਕੇ। ਜਿਹੜੇ ਦੋਸਤ ਜੁੜੇ ਆ, ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਆਪਾਂ ਲਾਈਵ ਮੀਂਹ ਦਿਖਾਇਆ। ਵੈਸੇ ਉੱਪਰੋਂ ਹੁਣ ਮੌਸਮ ਸਾਫ਼ ਹੋ ਗਿਆ, ਚਲੋ ਜਿੰਨਾ ਚਿਰ ਪੈਂਦਾ ਠੀਕ ਹੈ। ਤੇ ਜਰੂਰ ਦੱਸਿਓ ਦੋਸਤੋ ਕਮੈਂਟ ਕਰਕੇ। ਧੰਨਵਾਦ ਸਾਰਿਆਂ ਦਾ।